ਚੌੜੇ ਬਾਜ਼ਾਰ ਦੇ ਵਿੱਚ ਪਹਿਲਾਂ ਵੀ ਆਉਂਦੇ ਸੀ?
ਹਾਂਜੀ ਹਾਂਜੀ।
ਤੇ ਅੱਜ ਦੇ ਹਾਲਾਤ ਕੀ ਦੇਖ ਰਹੇ?
ਅੱਜ ਦੇ ਹਾਲਾਤ ਦੇਖ ਰਹੇ ਆ ਵੀ ਕੰਮਕਾਰ ਤਾਂ ਹੈ ਨਹੀਂ ਬਿਲਕੁਲ ਵੀ। ਜੇ ਮਾੜਾ ਮੋਟਾ ਕੰਮ ਚੱਲਣ ਦੀ ਵਾਰੀ ਆਈ ਸੀ ਤੇ ਆ ਯੁੱਧ ਦੀ ਸ਼ੰਕਾ ਨੂੰ ਦੇਖਦੇ ਹੋਏ ਵੀ ਕੰਮ ਫਰ ਲੇਬਰ ਆ ਨਹੀਂ ਰਹੀ, ਕੰਮ ਹੈ ਨਹੀਂ ਬਿਲਕੁਲ ਬਾਜ਼ਾਰਾਂ ਦੇ ਵਿੱਚ।
ਬੋਣੀ ਕੀਤੀ ਨਹੀਂ ਬਾਜ਼ਾਰ ਦੇ ਵਿੱਚ, ਬਾਜ਼ਾਰ ਦੇ ਆਹ ਪੇਪਰ ਖਾਲੀ ਪਏ ਆ।
ਇਹ ਦੇਖੋ, ਸੱਤ ਤਰੀਕ ਦਾ, ਇਹ ਅੱਠ ਤਰੀਕ ਹੈ ਜੀ। ਇੱਕ ਵੀ ਪੈਸਾ ਨਹੀਂ ਵਟਿਆ।
ਆ ਜਿਹੜੇ ਵੀ ਇਦਾਂ ਦੇ ਕੰਮ ਹੁੰਦੇ ਆ, ਵਪਾਰ ਤੇ ਬਹੁਤ ਵੱਡਾ ਅਸਰ ਪੈਂਦਾ ਭਾਜੀ। ਗਰੰਟੀ ਵਾਲੀ ਗੱਲ ਆ ਕਿ ਭਾਰਤ ਅੱਜ ਤੱਕ ਜਿੱਤਦਾ ਆਇਆ, ਜਿੱਤਦਾ ਰਹੂਗਾ ਔਰ ਜਿੱਤਦਾ ਰਹਿਣਾ।
ਡੰਕੇ ਦੇ ਚੋਟ ਦੇ ਉੱਤੇ ਇੱਕ ਗੱਲ ਕੀਤੀ ਜਾ ਰਹੀ ਹੈ ਵਪਾਰੀਆਂ ਵੱਲੋਂ ਕਿ ਜਿਹੜਾ ਜੰਗ ਛੜੀ ਹੈ ਤੇ ਡਟ ਕੇ ਸਾਹਮਣਾ ਕੀਤਾ ਜਾਊਗਾ।
ਉਹ ਮੈਂ ਸਰਦਾਰ ਭਗਤ ਸਿੰਘ ਹੋਣਾ ਦੀ ਕੌਮ ਹੈ, ਪੰਜਾਬ ਸਰਦਾਰ ਭਗਤ ਸਿੰਘ ਹੋਣਾ ਦਾ ਹੈ, ਤੇ ਡਰਦੇ ਨਹੀਂ। ਜੋ ਸਟਾਰਟਿੰਗ ਕੀਤੀ ਹੈ ਤੇ ਫਿਰ ਦੂਲ ਝੱਲਣ ਦੀ ਹਿੰਮਤ ਵੀ ਤਾਂ ਰੱਖਣ। ਪਤਾ ਹੀ ਹੈ ਨਹੀਂ, ਕਈਆਂ ਮਾਵਾਂ ਦੇ ਪੁੱਤ ਮਰ ਗਏ, ਕਈਆਂ ਜਨਾਨੀਆਂ ਦੇ ਖਸਮ ਮਰ ਗਏ। ਠੀਕ ਹੈ, ਬਹੁਤ ਵੱਡਾ ਝਟਕਾ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ Ludhiana ਦੇ ਮੇਨ ਮਾਰਕੀਟ ਚੌੜਾ ਬਾਜ਼ਾਰ ਦੇ ਵਿੱਚ ਖੜੇ ਆ, ਜਿੱਥੇ ਵਪਾਰ ਦਾ ਜਿਹੜਾ ਕੰਮ ਹੈ। ਸੋ ਦੱਸ ਦਈਏ ਕਿ ਵਪਾਰ ਦਾ ਜਿਹੜਾ ਇੱਥੇ ਕਾਫੀ ਕੰਮ ਹੈ, ਜਿਸ ਨੂੰ ਲੈ ਕੇ ਚੌੜੇ ਬਾਜ਼ਾਰ ਦੀ ਗੱਲ ਕਰੀਏ ਤੇ ਚੌੜੇ ਬਾਜ਼ਾਰ ਦੇ ਵਿੱਚ ਉਸ ਮਾਰਕੀਟ 'ਚ ਖੜੇ ਆ, ਜਿਸ ਮਾਰਕੀਟ ਦੇ ਵਿੱਚ ਜਦੋਂ ਕੰਮ ਚੱਲਦਾ ਹੈ, ਜਿਹੜੇ ਕੱਪੜੇ ਨੇ ਉਹ ਕੱਪੜਿਆਂ ਦਾ ਜਿਹੜਾ ਇਹ ਕਾਫੀ ਵੱਡਾ ਜਿਹੜਾ ਬਾਜ਼ਾਰ ਹੁੰਦਾ, ਮਾਰਕੀਟ ਹੁੰਦਾ। ਸੋ ਉਸ ਬਾਜ਼ਾਰ ਦੇ ਵਿੱਚ ਪੈਰ ਰੱਖਣ ਦਾ ਜਿਹੜਾ ਜਗ੍ਹਾ ਨਹੀਂ ਹੁੰਦਾ ਸੀ। ਸੋ ਉਸ ਨੂੰ ਲੈ ਕੇ Ludhiana ਦੇ ਚੌੜਾ ਬਾਜ਼ਾਰ 'ਚ ਖੜੇ ਆ, ਜਿੱਥੇ ਅੱਜ ਬਿਲਕੁਲ ਪੂਰੀ ਮਾਰਕੀਟ ਜਿਹੜੀ ਹੈ ਉਹ ਖਾਲੀ ਨਜ਼ਰ ਆ ਰਹੀ ਹੈ। ਸੋ ਦੇਖ ਸਕਦੇ ਹੋ ਕਿ ਉਹ ਚੌੜਾ ਬਾਜ਼ਾਰ ਮਾਰਕੀਟ ਹੈ, ਜਿਸ ਮਾਰਕੀਟ ਦੇ ਵਿੱਚ ਲੋਕ ਜਿਹੜੇ ਨੇ ਇਸ ਮਾਰਕੀਟ ਦੇ ਵਿੱਚ ਆਉਣ ਵੇਲੇ ਕਈ ਵਾਰੀ ਸੋਚਦੇ ਸੀਗੇ, ਪਰ ਅੱਜ ਉਹ ਮਾਰਕੀਟ ਜਿਹੜੀ ਹੈ ਪੂਰੀ ਤਰੀਕੇ ਜਿਹੜੀ ਹੈ ਖਾਲੀ ਨਜ਼ਰ ਆ ਰਹੀ ਹੈ। ਆਖਿਰ ਇਹਦਾ ਕਾਰਨ ਕੀ ਹੈਗਾ? ਸੋ ਹੋਰ ਕੁਝ ਲੋਕ ਜਿਹੜੇ ਨੇ ਮੌਜੂਦ ਨੇ, ਉਹਨਾਂ ਨੇ ਵੀ ਗੱਲਬਾਤ ਕਰ ਲੈਣੇ, ਕਿਉਂਕਿ ਇੱਕ ਪਾਸੇ ਆਪਰੇਸ਼ਨ ਜਿਹੜਾ ਚੱਲਦਾ ਪਿਆ, ਯੁੱਧ ਦੀ ਜਿਹੜੀ ਹੈ ਇੱਕ ਪਾਸੇ ਜੰਗ ਦੇ ਵਰਗੇ ਜਿਹੜੇ ਹਾਲਾਤ ਨੇ ਉਹ ਵੀ ਬਣੇ ਨੇ, ਤੇ ਦੂਜੇ ਪਾਸੇ ਕੰਮਕਾਰ ਕਿੱਦਾਂ ਦਾ ਚੱਲਦਾ ਪਿਆ ਉਹ ਵੀ ਜਿਹੜੀ ਅੱਜ ਜਾਣਕਾਰੀ ਲੈਣੇ। ਚੌੜੇ ਬਾਜ਼ਾਰ ਦੇ ਵਿੱਚ ਪਹਿਲਾਂ ਵੀ ਆਉਂਦੇ ਸੀ?
ਹਾਂਜੀ ਹਾਂਜੀ।
ਤੇ ਅੱਜ ਦੇ ਹਾਲਾਤ ਕੀ ਦੇਖ ਰਹੇ ਹੋ?
ਅੱਜ ਦੇ ਹਾਲਾਤ ਦੇਖ ਰਹੇ ਆ ਵੀ ਕੰਮਕਾਰ ਤਾਂ ਹੈ ਨਹੀਂ ਬਿਲਕੁਲ ਵੀ। ਜੇ ਮਾੜਾ ਮੋਟਾ ਕੰਮ ਚੱਲਣ ਦੀ ਵਾਰੀ ਆਈ ਸੀ ਤੇ ਆ ਯੁੱਧ ਦੀ ਸ਼ੰਕਾ ਨੂੰ ਦੇਖਦੇ ਹੋਏ ਵੀ ਕੰਮ ਫਰ ਲੇਬਰ ਆ ਨਹੀਂ ਰਹੀ, ਕੰਮ ਹੈ ਨਹੀਂ ਬਿਲਕੁਲ ਬਾਜ਼ਾਰਾਂ ਦੇ ਵਿੱਚ, ਕੰਮ ਬਿਲਕੁਲ ਸ਼ਾਂਤ ਪਿਆ।
ਜਿੱਦਾਂ ਚੌੜਾ ਬਾਜ਼ਾਰ ਪਹਿਲਾਂ ਕਾਫੀ ਵਧੀਆ ਹੁੰਦਾ ਸੀਗਾ, ਪਤਾ ਲੱਗਦਾ ਸੀਗਾ ਬੰਦਾ ਆਉਣ ਵੇਲੇ ਸੋਚਦਾ ਸੀਗਾ ਵੀ ਅੰਦਰ ਆਈਏ ਕਿ ਨਾ ਆਈਏ।
ਹਾਂ, ਹੁਣ ਤਾਂ ਉਹ ਹਿਸਾਬ ਨਾਲ ਤਾਂ ਰਸ਼ ਹੈ ਨਹੀਂ ਬਿਲਕੁਲ ਵੀ, ਬਿਲਕੁਲ ਬਾਜ਼ਾਰ ਸਾਰੇ ਖਾਲੀ ਪਏ ਆ। ਇਹ ਨਹੀਂ ਜਿਹਦੇ ਮਰਜ਼ੀ ਬਾਜ਼ਾਰ ਚੱਲ ਜਾਓ, ਸਾਰੇ ਬਾਜ਼ਾਰ ਖਾਲੀ ਪਏ ਆ। ਕੰਮ ਹੈ ਨਹੀਂ, ਪੈਸੇ ਹੈ ਨਹੀਂ, ਕਿੱਥੇ ਗਏ ਸਮਝ ਨਹੀਂ ਲੱਗ ਰਹੇ।
ਬਿਲਕੁਲ, ਹੋਰ ਵੀ ਦੁਕਾਨਦਾਰ ਵੀ ਜਿਹੜੇ ਮੌਜੂਦ ਨੇ, ਉਹਨਾਂ ਨੇ ਵੀ ਜਾਣਕਾਰੀ ਲੈਣੀ। ਅੰਕਲ, ਕਿੰਨੀ ਕੁ ਦੁਕਾਨ ਚੱਲਦੀ ਪਈ ਆ ਹੁਣ ਇਸ ਟਾਈਮ?
ਬਹੁਤ ਘੱਟ ਜੀ, ਬਹੁਤ ਗਾਹਕ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ ਵਾ। ਲੋਕਾਂ ਦੇ ਮਨ 'ਚ ਡਰ ਬੈਠ ਗਿਆ ਇੱਥੇ ਆਉਣ ਦਾ ਬਾਜ਼ਾਰ ਦੇ ਵਿੱਚ।
ਕਾਰਨ
ਕਾਰਨ ਇਹੀ ਜਿਹੜਾ ਯੁੱਧ ਚੱਲ ਪਿਆ।
ਬਾਜ਼ਾਰ ਦੇ ਵਿੱਚ ਆਉਣ ਦਾ ਵੀ ਡਰ ਜਿਹੜਾ ਪੈ ਗਿਆ।
ਹਾਂਜੀ ਹਾਂਜੀ।
ਤੇ ਜੰਗ ਵਰਗੇ ਹਾਲਾਤ ਜਿਹੜੇ ਨੇ ਕਈ ਜ਼ਿਲ੍ਹਿਆਂ ਦੇ ਵਿੱਚ ਬਣੇ ਪੰਜਾਬ ਦੇ, ਜਿੱਦਾਂ ਅੰਮ੍ਰਿਤਸਰ ਦੇ ਵਿੱਚ ਜਾਂ ਗੁਰਦਾਸਪੁਰ ਦੀ ਗੱਲ ਕਰੀਏ ਉੱਥੇ ਬਣੇ ਹੋਏ ਨੇ। ਸੋ ਉਸ ਤੋਂ ਬਾਅਦ ਲੁਧਿਆਣੇ ਦੇ ਕੀ ਹਾਲਾਤ ਨੇ?
ਲੁਧਿਆਣੇ ਦਾ ਖਾਲੀ ਹੈ, ਕੱਲ੍ਹ ਵੀ ਸੁਨਸਾਨ ਪਿਆ ਸੀ, ਅੱਜ ਵੀ ਸੁਨਸਾਨ ਪਿਆ ਬਾਜ਼ਾਰ ਪੂਰਾ।
ਸੋ ਬਿਲਕੁਲ ਦੱਸ ਦਈਏ, ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ। ਸੋ ਦੱਸ ਦਈਏ ਕਿ ਲੋਕਾਂ ਦਾ ਜਿਹੜਾ ਕਹਿਣਾ ਹੈ ਕਿ ਬਾਜ਼ਾਰ ਜਿਹੜਾ ਹੈ ਪੂਰੀ ਤਰੀਕੇ ਖਾਲੀ ਹੋ ਚੁੱਕਿਆ। ਸੋ ਕੱਲ ਵੀ ਬਾਜ਼ਾਰ ਜਿਹੜਾ ਖਾਲੀ ਸੀਗਾ, ਅੱਜ ਵੀ ਬਾਜ਼ਾਰ ਜਿਹੜਾ ਉਹ ਖਾਲੀ ਨਜ਼ਰ ਆ ਰਿਹਾ। ਸੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਜਿਹੜੇ ਹਾਲਾਤ ਨੇ ਉਹ ਬਣੇ ਹੋਏ ਨੇ। ਸੋ ਹੋਰ ਵੀ ਜਿਹੜੇ ਲੋਕ ਨੇ, ਉਹਨਾਂ ਨੇ ਵੀ ਜਾਣਕਾਰੀ ਲੈਣੀ। ਆਖਿਰਕਾਰ ਬਾਈ ਜੀ, ਇੱਥੇ ਚੌੜੇ ਬਾਜ਼ਾਰ ਦੇ ਵਿੱਚ ਦੇ ਜਿਹੜੇ ਹਾਲਾਤ ਨੇ ਕਿੱਦਾਂ ਦੇ ਦੇਖ ਰਹੇ ਹੋ?
ਭਾਜੀ, ਬਹੁਤ ਮਾੜੇ ਹਾਲਾਤ ਨੇ ਯਾਰ, ਠੀਕ ਹੈ ਨਾ? ਕੋਈ ਕੰਮਕਾਰ ਹੈ, ਦੁਕਾਨਾਂ ਸਭ ਦੇਖੋ, ਸਿਰਫ ਭਰਿਆ ਹੋਇਆ ਬਾਜ਼ਾਰ, ਦੁਕਾਨਾਂ ਸਭ ਦੀਆਂ ਖਾਲੀਆਂ ਨੇ।
ਇਹਦਾ ਕਾਰਨ ਕੀ ਹੈਗਾ, ਕਿਹਨੂੰ ਜ਼ਿੰਮੇਵਾਰ ਠਹਿਰਾਉਂਦੇ?
ਭਾਜੀ, ਸਰਕਾਰਾਂ ਹੀ ਜ਼ਿੰਮੇਵਾਰ ਨੇ, ਹੋਰ ਕੌਣ ਹੈ ਯਾਰ? ਤੁਸੀਂ ਦੇਖ ਲਓ, ਕੋਈ ਕੰਮਕਾਰ ਹੋਣ ਲੱਗਦਾ, ਕੋਈ ਕਦੀ ਬਾਜ਼ਾਰ ਬੰਦ ਹੋ ਰਹੇ ਨੇ, ਕਦੀ ਕੁਝ ਹੋ ਰਿਹਾ। ਦੁਕਾਨਾਂ ਦੇ ਕੰਮਕਾਰ ਹੈ ਨਹੀਂ, ਸਭ ਭੁੱਖੇ ਮਾਰੇ। ਸਕੂਲ ਵਾਲੇ ਡਾਕੂ ਬਣੇ ਫਿਰਦੇ ਨੇ, ਫੀਸਾਂ ਇੰਨੀਆਂ ਇੰਨੀਆਂ ਨੇ।
ਤੇ ਇੱਕ ਪਾਸੇ ਜੰਗ ਵਰਗੇ ਜਿਹੜੇ ਹਾਲਾਤ ਬਣੇ ਹੋਏ ਨੇ, ਇੱਕ ਪਾਸੇ ਜਿਹੜਾ ਆਤੰਕਵਾਦ ਦਾ ਜਿਹੜਾ ਇੱਕ ਜਿਹੜਾ ਮੁੱਦਾ ਛਿੜਿਆ ਹੋਇਆ, ਆਤੰਕਵਾਦੀ ਜਿਹੜੇ ਨੇ ਉਹ ਐਂਟਰ ਕਰਦੇ ਨੇ, ਉਸ ਤੋਂ ਬਾਅਦ ਉਹਨਾਂ ਦੇ ਵਾਸਤੇ ਵੀ ਜਿਹੜਾ ਮੂੰਹ ਤੋੜ ਜਵਾਬ ਦਿੱਤਾ ਜਾ ਰਿਹਾ, ਇੱਕ ਪਾਸੇ ਉਹ ਵੀ ਜਿਹੜਾ ਕਾਫੀ ਹਾਈਲਾਈਟ ਹੈ ਮਾਮਲਾ।
ਬੜਾ ਬਹੁਤ ਵਧੀਆ ਦਿੱਤਾ ਵੀਰੇ, ਮੋਦੀ ਸਾਹਿਬ ਨੇ ਬਹੁਤ ਵਧੀਆ ਦਿੱਤਾ ਵਾ ਜਵਾਬ। ਤਾਂ ਮੈਂ ਕਹਿੰਦਾ ਠੋਕ ਕੇ ਦੇਣਾ ਚਾਹੀਦਾ, ਦਿੱ- ਦਿੱਤਾ ਵੀ ਠੋਕ ਕੇ ਉਹਨਾਂ ਨੇ। ਇਹ ਨਹੀਂ ਕੀਤਾ ਕਿ ਨਹੀਂ ਡਰੇ ਨੇ ਉਹ। ਮੈਂ ਕਹਿੰਦਾ ਠੋਕ ਕੇ ਵਧੀਆ ਜਵਾਬ ਦਿੱਤਾ ਵਾ ਤੇ ਇੱਦਾਂ ਹੋਣਾ ਵੀ ਚਾਹੀਦਾ ਸੀ। ਜਿੱਦਾਂ ਸਾਡੇ ਇੰਡੀਅਨ ਰੋਏ ਨੇ ਤੇ ਅੱਜ ਉਹਨਾਂ ਦੇ ਰੋ ਰਹੇ ਨੇ ਤੇ ਬਹੁਤ ਵਧੀਆ ਲੱਗ ਰਿਹਾ ਸਾਨੂੰ ਵੀ।
ਬਿਲਕੁਲ, ਸੋ ਦੱਸ ਦਈਏ ਲੋਕਾਂ ਦੇ ਜਿਹੜੀ ਰਿਵਿਊ ਆ, ਦੇਖ ਸਕਦੇ ਹੋ ਕਿ ਕੀ ਹਾਲਾਤ ਨੇ, ਕਿਉਂਕਿ ਇੱਕ ਪਾਸੇ ਮਾਰਕੀਟ ਦੇ ਹਾਲਾਤਾਂ ਨੂੰ ਦਿਖਾ ਨੇ, ਦੇਖ ਸਕਦੇ ਹੋ ਪੂਰੀ ਮਾਰਕੀਟ ਜਿਹੜੀ ਹੈ ਉਹ ਖਾਲੀ ਬਣੀ ਹੋਈ ਹੈ। ਸੋ ਇਸ ਮਾਰਕੀਟ ਦੇ ਵਿੱਚ ਜਿਹੜੇ ਦੁਕਾਨਦਾਰ ਨੇ, ਜਦੋਂ ਦੁਕਾਨਦਾਰਾਂ ਨਾਲ ਗੱਲ ਕਰਦੇ ਹਾਂ ਤਾਂ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਮਾਰਕੀਟ ਜਿਹੜੀ ਹੈ ਪੂਰੀ ਤਰੀਕੇ ਪੂਰੇ ਤੌਰ ਤੇ ਜਿਹੜੀ ਹੈ ਖਾਲੀ ਨਜ਼ਰ ਆ ਰਹੀ ਹੈ, ਕਿਉਂਕਿ ਕੰਮਕਾਰ ਬਿਲਕੁਲ ਠੱਪ ਹੋ ਚੁੱਕੇ ਨੇ। ਫਿਲਹਾਲ ਇੱਕ ਪਾਸੇ ਜੰਗ ਵਰਗੇ ਦੇ ਜਿਹੜੇ ਹਾਲਾਤ ਨੇ ਉਹ ਵੀ ਬਣੇ ਹੋਏ ਨੇ। ਸੋ ਕਿਤੇ ਨਾ ਕਿਤੇ ਅਗਰ ਗੱਲ ਕਰੀਏ ਪੰਜਾਬ ਦੇ ਕਈ ਜ਼ਿਲ੍ਹਿਆਂ ਦੀ ਤਾਂ ਅੰਮ੍ਰਿਤਸਰ ਦੇ ਵਿੱਚ ਜਾਂ ਗੁਰਦਾਸਪੁਰ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਵਿੱਚ ਵੀ ਪ੍ਰਸ਼ਾਸਨ ਦੀ ਗੱਲ ਕਰੀਏ ਤੇ ਪ੍ਰਸ਼ਾਸਨ ਵੱਲੋਂ ਅੱਠ ਘੰਟਿਆਂ ਦਾ ਜਿਹੜਾ ਬਲੈਕ ਆਊਟ ਜਿਹੜਾ ਕੀਤਾ ਜਾਊਗਾ ਉਸ ਤੋਂ ਬਾਅਦ। ਤੇ ਉਸ ਤੋਂ ਬਾਅਦ ਹੁਣ ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਵੀ ਹਾਲਾਤ ਜਿਹੜੇ ਨੇ ਕਾਫੀ ਬਣੇ ਨੇ। ਜੇ ਪ੍ਰਸ਼ਾਸਨ ਦੀ ਗੱਲ ਕਰੀਏ ਤੇ ਪੁਲਿਸ ਅਧਿਕਾਰੀਆਂ ਦੀ ਜਿਹੜੀ ਹੈ ਛੁੱਟੀ ਹੈ ਉਹ ਵੀ ਜਿਹੜੀ ਪੂਰੀ ਤਰੀਕੇ ਕੈਂਸਲ ਕਰ ਦਿੱਤੀ ਗਈ ਹੈ ਜੰਗ ਵਰਗੇ ਹਾਲਾਤ ਜਿਹੜੇ ਦੇਖਦੇ ਹੋਏ। ਸੋ ਵਪਾਰੀ ਸਾਡੇ ਨਾਲ ਮੌਜੂਦ ਨੇ, ਕੀ ਕਹਿਣਾ ਚਾਹੋਗੇ ਅੰਕਲ, ਵਪਾਰ ਕਿੱਦਾਂ ਦਾ ਚੱਲਦਾ ਹੋਇਆ ਨਜ਼ਰ ਆ ਰਿਹਾ?
ਵਪਾਰ ਤੇ ਤਾਂ ਥੋੜਾ ਅਸਰ ਪਏਗਾ ਹੀ ਮਾਰਕੀਟ ਦਾ। ਜਿਹੜੀ ਚੀਜ਼ ਹੈ ਵੀ ਓਵਰਆਲ ਜਿਹੜਾ ਹੋਇਆ ਬਹੁਤ ਅੱਛਾ ਹੋਇਆ, ਇਹ ਜ਼ਰੂਰੀ ਸੀਗਾ। ਬਾਕੀ ਇਹ ਤਾਂ ਮਾਈਨਰ ਗੱਲਾਂ, ਅਸਰ ਤਾਂ ਮਾਰਕੀਟ ਤੇ ਪਏਗਾ, ਕੋਈ ਦੋ ਇੱਕ ਦੋ ਦਿਨ ਦੀ ਗੱਲ ਹੈ, ਠੀਕ ਹੈ ਨਾ ਜੀ। ਇਹ ਜਿਹੜਾ ਲੌਂਗ ਟਾਈਮ ਤੋਂ ਚੱਲਿਆ ਆ ਰਿਹਾ ਸੀਗਾ, ਬਹੁਤ ਗਲਤ ਸੀਗਾ। ਇਹ ਦੇਸ਼ ਦੇ ਖਾਤਰ ਲਈ ਬਹੁਤ ਵਧੀਆ ਹੋਇਆ।
ਬਿਲਕੁਲ, ਜੇ ਇੱਕ ਪਾਸੇ ਜਿਹੜੇ ਜੰਗ ਵਰਗੇ ਹਾਲਾਤ ਬਣੇ ਨੇ, ਜੇ ਉਹ ਜੰਗ ਹੁੰਦਾ ਹੈ ਤੇ ਕਿਤੇ ਨਾ ਕਿਤੇ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਸਕਦਾ ਹੈ, ਵਪਾਰ ਦੇ ਵਿੱਚ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ।
ਨਹੀਂ, ਉਹ ਦੇਖੋ ਜੀ, ਗੱਲ ਸੁਣੋ, ਜਿਹੜੀ ਸਰਕਾਰ ਹੈ ਉਹ ਬਹੁਤ ਸਮਝਦਾਰ ਹੈ, ਉਹਨਾਂ ਨੇ ਸੋਚ ਸਮਝ ਕੇ ਹੀ ਸਟੈਪ ਚੁੱਕਣਾ ਹੈਗਾ। ਬਾਕੀ ਜਿਹੜੀ ਚੀਜ਼ ਹੈ ਵੀ ਜੰਗ, ਉਹਨਾਂ ਦੀ ਇਤਨੀ ਜ਼ਰੂਰਤ ਨਹੀਂ ਵੀ ਸਾਡੇ ਨਾਲ ਜੰਗ ਕਰ ਲੈਣ, ਠੀਕ ਹੈ।
ਹੌਸਲਾ।
ਜੰਗ ਉਹਨਾਂ ਨੂੰ ਬਹੁਤ ਵੱਡਾ ਹੌਸਲਾ ਚਾਹੀਦਾ ਦੁਬਾਰਾ ਜਨਮ ਲੈਣ। ਜੇ ਜੰਗ ਲੜਨਗੇ ਤਾਂ ਉਹਨਾਂ ਦਾ ਸਫਾਇਆ ਹੀ ਆ ਸਿਸਟਮ।
ਬਿਲਕੁਲ, ਸੋ ਦੇਖ ਸਕਦੇ ਹੋ ਵਪਾਰੀ ਜਿਹੜੇ ਨੇ ਉਹਨਾਂ ਵੱਲੋਂ ਵੀ ਕਿਹਾ ਜਾਂਦਾ ਕਿ ਮੂੰਹ ਤੋੜ ਜਿਹੜਾ ਜਵਾਬ ਦਿੱਤਾ ਜਾਊਗਾ ਆਤੰਕਵਾਦ ਦੇ ਖਿਲਾਫ। ਸੋ ਦੱਸ ਦਈਏ ਕਿ ਉਸ ਨੂੰ ਲੈ ਕੇ ਜੇ ਗੱਲ ਕਰੀਏ ਤੇ ਆਪਰੇਸ਼ਨ ਸਿੰਦੂਰ ਦੇ ਤਹਿਤ ਜਿਹੜਾ ਹੁਣ ਲਗਾਤਾਰ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ ਆਤੰਕਵਾਦ ਦੇ ਖਿਲਾਫ। ਸੋ ਮਾਰਕੀਟ ਦੇ ਅਗਰ ਹਾਲਾਤ ਦਸੀਏ ਤੇ ਮਾਰਕੀਟ ਦੇ ਜਿਹੜੇ ਹਾਲਾਤ ਬਣੇ ਹੋਏ ਨੇ, ਬਾਈ ਜੀ ਕੀ ਕਹਿਣਾ ਚਾਹੋਗੇ? ਦੁਕਾਨ ਦੇ ਵਿੱਚੋਂ ਬਾਹਰ ਆਏ ਹੋ ਤੇ ਉਸ ਤੋਂ ਬਾਅਦ ਮਾਰਕੀਟ ਦੇ ਕੀ ਹਾਲਾਤ ਨੇ?
ਮਾਰਕੀਟ ਦੇ ਹਾਲਾਤ ਬਿਲਕੁਲ ਜ਼ੀਰੋ ਹੋਏ ਪਏ ਜੀ। ਕੰਮ ਕਾਰ ਹੈ ਕੋਈ ਨਹੀਂ, ਲੜਾਈਆਂ ਕਰਕੇ ਬਿਲਕੁਲ ਕੰਮ ਖਤਮ ਹੋਏ ਪਏ। ਸਵੇਰ ਦੇ ਵਿਹਲੇ ਹੀ ਬੈਠੇ ਹੋਏ ਸਾਰੇ ਦੁਕਾਨਦਾਰ, ਵਿਹਲੇ ਬੈਠੇ ਅਸੀਂ ਛੱਡੋ, ਸਾਰੇ ਦੁਕਾਨਦਾਰ ਵਿਹਲੇ ਬੈਠੇ ਹੋਏ ਨੇ। ਹੋਰ ਜੀ
ਤੇ ਮਤਲਬ ਗ੍ਰਾਹਕ ਆ ਰਹੇ ਹੈ ਜਿਹੜਾ ਸਮਾਨ ਲੈਣ,
ਗਾਹਕ ਬਿਲਕੁਲ ਜੀ, ਬਿਲਕੁਲ ਗਾਹਕ ਹੈ ਹੀ ਨਹੀਂ। ਕੱਲ੍ਹ ਦਾ ਅੱਠ ਵਜੇ ਤਾਂ ਬਿਲਕੁਲ ਇੱਦਾਂ ਹੋ ਗਿਆ ਜੀ, ਸਨਾਟਾ ਹੀ ਛਾ ਚੁੱਕਾ ਬਿਲਕੁਲ ਹੀ।
ਕਾਰਨ ਕੀ ਹੈਗਾ ਕੱਲ ਦੇ ਅੱਠ ਵਜੇ ਤੋਂ? ਕਿਉਂਕਿ ਇੱਕ ਪਾਸੇ ਮੌਕ ਡਰਿਲ ਸੀਗਾ ਚਾਰ ਵਜੇ ਸ਼ਾਮ ਅੱਠ ਵਜੇ ਦਾ ਜਿਹੜਾ ਸਮਾਂ ਦਿੱਤਾ ਗਿਆ ਸੀਗਾ ਬਲੈਕ ਆਊਟ ਦਾ, ਤੇ ਉਹ Ludhiana ਦੇ ਕਈ ਪਿੰਡਾਂ ਦੇ ਵਿੱਚ ਜਿਹੜਾ ਬਲੈਕ ਆਊਟ ਕੀਤਾ ਗਿਆ, ਹਾਲਾਂਕਿ ਸਿਟੀ ਦੇ ਵਿੱਚ ਜਿਹੜਾ ਕੈਂਸਲ ਕਰ ਦਿੱਤਾ ਗਿਆ ਸੀਗਾ ਤੇ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਬਲੈਕ ਆਊਟ ਜਿਹੜਾ ਕੀਤਾ ਹੋਇਆ। ਗੁਰਦਾਸਪੁਰ ਦੇ ਵਿੱਚ ਅੱਠ ਘੰਟਿਆਂ ਵਾਸਤੇ ਬਲੈਕ ਆਊਟ ਦਾ ਜਿਹੜਾ ਸਮਾਂ ਦੇ ਦਿੱਤਾ ਗਿਆ।
ਹਾਂਜੀ ਸਰ, ਇੱਕ ਤਾਂ ਪਹਿਲੀ ਗੱਲ ਤਾਂ ਹੋਣਾ ਚਾਹੀਦਾ ਬਲੈਕ ਆਊਟ ਸਭ ਪਾਸੇ ਹੋਣਾ ਚਾਹੀਦਾ। ਕੱਲ੍ਹ ਇੱਥੇ ਦੁਕਾਨਾਂ ਕੋਈ ਅੱਜ ਕੋਈ ਸਵਾ ਅੱਠ ਖੁੱਲੀਆਂ, ਕੋਈ ਸਾਢੇ ਅੱਠ ਵਜੇ ਖੁੱਲੀਆਂ ਹੋਈਆਂ, ਤਾਂ ਬਲੈਕ ਆਊਟ ਹੋਣਾ ਚਾਹੀਦਾ। ਉਹਨਾਂ ਨੇ ਇੱਕ ਗੇੜਾ ਮਾਰਨਾ ਚਾਹੀਦਾ ਕਿ ਸਾਢੇ ਸੱਤ ਤੱਕ ਸਾਰੀਆਂ ਦੁਕਾਨਾਂ ਬੰਦ ਹੋਣੀ ਚਾਹੀਦੀਆਂ। ਨਾ ਕੋਈ ਲਾਈਟਾਂ ਬੰਦ ਹੋਈਆਂ, ਨਾ ਕੁਛ ਹੋਇਆ ਵੇ। ਇੱਦਾਂ ਕੋਈ ਦੁਕਾਨਾਂ ਖੁੱਲੀਆਂ ਨਾ, ਜਾਂ ਤਾਂ ਦੁਕਾਨਾਂ ਬੰਦ ਕੀਤੀਆਂ ਜਾਣ, ਨਾ ਗਾਹਕ ਹੈ। ਦੁਕਾਨਾਂ ਬਿਲਕੁਲ ਵਿਹਲੀਆਂ ਪਈਆਂ। ਕਿਸੇ ਦੁਕਾਨ ਨੂੰ ਵੇਖੋ, ਕੈਮਰਾ ਘੁਮਾ ਕੇ ਦੇਖੋ, ਬਿਲਕੁਲ ਹੀ ਵਿਹਲੇ ਘੁੰਮ ਰਹੇ ਨੇ।
ਕੋਈ ਕੰਮ ਨਹੀਂ ਹੈ।
ਬਿਲਕੁਲ ਕੰਮ ਨਹੀਂ ਜੀ, ਬਿਲਕੁਲ ਕੰਮ ਨਹੀਂ। ਵੇਖੋ, ਜੇ ਦੁਕਾਨਦਾਰ ਕੋਈ ਕੰਮ ਹੁੰਦਾ, ਸਾਰੇ ਨਾਲ ਆਂਢ ਗੁਆਂਢ ਕੋਈ ਵਿਹਲੇ ਸੁਣਦੇ ਹੁੰਦੇ? ਬਿਲਕੁਲ ਕੰਮ ਜ਼ੀਰੋ ਪਿਆ ਜੀ।
ਬਿਲਕੁਲ, ਕੀ ਲੱਗਦਾ ਹੈ ਜੇ ਜੰਗ ਵਰਗੇ ਹਾਲਾਤ ਬਣੇ ਹੋਏ ਨੇ, ਜੇ ਜੰਗ ਹੋ ਗਈ ਜਾਂ ਯੁੱਧ ਹੋ ਗਿਆ ਤੇ ਕੀ ਫਰਕ ਪੈ ਸਕਦਾ ਆਉਣ ਵਾਲੇ ਸਮੇਂ 'ਚ?
ਜੰਗ ਲੱਗੇ ਨਾ ਲੱਗੇ, ਜਿੱਦਾਂ ਇੱਥੇ ਬੰਦੇ ਭੁੱਖੇ ਮਰਨਗੇ, ਵੈਸੇ ਹੀ ਜੰਗ ਨਾ ਆਂਢ ਗੁਆਂਢਾਂ ਦੀ ਲੱਗ ਜਾਣੀ। ਇੱਥੇ ਇੱਥੇ ਹੀ ਆਪਣੀਆਂ ਜੰਗਾਂ ਲੱਗ ਜਾਣੀਆਂ ਜੀ, ਉੱਥੇ ਜੰਗ ਲੱਗੇ ਚਾਹੇ ਨਾ ਲੱਗੇ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਦੁਕਾਨਾਂ ਜਿਹੜੀਆਂ ਨੇ ਉਹ ਖਾਲੀ ਪਈਆਂ ਹੋਈਆਂ ਨੇ। ਸੋ ਗਾਹਕਾਂ ਦੀ ਗੱਲ ਕਰੀਏ ਤੇ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਕੋਈ ਵੀ ਗ੍ਰਾਹਕ ਜਿਹੜਾ ਹੈ ਉਹ ਆਣਾ ਜਿਹੜਾ ਬੰਦ ਕਰ ਦਿੱਤਾ, ਕਿਉਂਕਿ ਮਾਰਕੀਟ ਦੇ ਵਿੱਚ ਗ੍ਰਾਹਕ ਦੇ ਜਿਹੜੇ ਆਉਣ ਜਾਣ ਦਾ ਜਿਹੜਾ ਕੰਮ ਹੈ ਉਹ ਬਿਲਕੁਲ ਬੰਦ ਹੋ ਚੁੱਕਿਆ, ਠੱਪ ਹੋ ਚੁੱਕਿਆ। ਸੋ ਦੁਕਾਨਾਂ ਜਿਹੜੀਆਂ ਪੂਰੀ ਤਰੀਕੇ ਪੂਰੇ ਤੌਰ ਤੋਂ ਜਿਹੜੀਆਂ ਖਾਲੀਆਂ ਨਜ਼ਰ ਆ ਰਹੀਆਂ ਨੇ। ਸੋ ਹੋਰ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਦੁਕਾਨ ਤਾਂ ਕਾਫੀ ਵੱਡੀ ਖੋਲੀ ਹੋਈ ਹੈ, ਪਰ ਦੁਕਾਨ ਜਿਹੜੀ ਹੈ ਉਹ ਪੂਰੀ ਖਾਲੀ ਨਜ਼ਰ ਆ ਰਹੀ ਹੈ, ਇੱਕ ਵੀ ਗਾਹਕ ਜਿਹੜਾ ਦੁਕਾਨ ਦੇ ਵਿੱਚ ਨਹੀਂ ਨਜ਼ਰ ਆ ਰਿਹਾ। ਕੀ ਕਹਿਣਾ ਚਾਹੋਗੇ ਬਾਈ ਜੀ, ਦੁਕਾਨ ਦੇ ਵਿੱਚ ਬੈਠੇ ਹੋ, ਵਪਾਰ ਇੰਨਾ ਵੱਡਾ ਖੋਲਿਆ ਹੋਇਆ ਤੇ ਕਿੱਦਾਂ ਦਾ ਕੰਮ ਕਰ?
ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਆਪ ਹੀ ਦੇਖ ਸਕਦੇ ਹੋ। ਆ ਜਿਹੜੇ ਵੀ ਇਦਾਂ ਦੇ ਕੰਮ ਹੁੰਦੇ ਆ, ਵਪਾਰ ਤੇ ਬਹੁਤ ਵੱਡਾ ਅਸਰ ਪੈਂਦਾ ਭਾਜੀ। ਆ ਤੁਹਾਡੇ ਸਾਹਮਣੇ ਆ, ਦੇਖ ਲਓ, ਤੁਸੀਂ ਕੈਮਰਾ ਮਾਰ ਕੇ ਦਿਖਾਈ ਸਕਦੇ ਹੋ। ਸਾਡੇ ਹੀ ਨਹੀਂ, ਕੁੱਲ ਮਾਰਕੀਟ ਦਾ ਇਹ ਹਾਲ ਹੋਇਆ ਹੋਇਆ, ਕਿਉਂਕਿ ਲੋਕ ਡਰੇ ਹੋਏ ਆ, ਸਹਿਮੇ ਹੋਏ ਆ। ਅਸੀਂ ਵੀ ਡਰੇ ਆ, ਅਸੀਂ ਵੀ ਸਹਿਮੇ ਹੋਏ ਆ।
ਜੀ?
ਠੀਕ ਹੈ, ਜੋ ਹੋਇਆ ਇਹ ਹੋਣਾ ਨਹੀਂ ਸੀ ਚਾਹੀਦਾ, ਪਰ ਜੇ ਸਟਾਰਟਿੰਗ ਕੀਤੀ ਹੈ ਫਿਰ ਦੋਲ ਤੇ ਇੰਡੀਆ ਕਿੱਥੋਂ ਛੱਡੂ?
ਹਾਂ ਬਿਲਕੁਲ, ਮਤਲਬ ਨਾਲ ਵੀ ਖੜੇ ਹੋ ਇੱਕ ਪਾਸੇ ਸਪੋਰਟ।
ਬਿਲਕੁਲ ਬਿਲਕੁਲ, ਪੂਰੀ ਸਪੋਰਟ ਆ ਜੀ। ਦਸ ਭਾਰਤ ਨੂੰ ਸਪੋਰਟ ਨਾ ਹੋਵੇ, ਠੀਕ ਹੈ ਨਾ? ਤਕਲੀਫ ਹੁੰਦੀ ਹੈ ਬਾਬਾ ਜੀ, ਤਕਲੀਫ ਹੁੰਦੀ ਹੈ।
ਕੀ ਕਹਿਣਾ ਚਾਹੋਗੇ ਆਤੰਕਵਾਦ ਜਿਹੜੇ ਫੈਲਾ ਰਹੇ ਨੇ, ਜਿਹੜੇ ਆਤੰਕਵਾਦੀ ਨੇ, ਉਹਨਾਂ ਨੂੰ ਕੀ ਕਹਿਣਾ?
ਉਹਨਾਂ ਨੂੰ ਕੀ ਕਹਿਣਾ ਚਾਹੀਦਾ ਜੀ? ਕੁੱਲ ਦੇਸ਼ ਕਹਿ ਰਿਹਾ ਉਹਨਾਂ ਨੂੰ, ਉਹ ਵੀ ਅਸੀਂ ਕੁਛ ਉਹੀ ਕਹਿ ਰਹੇ ਹਾਂ, ਠੀਕ ਹੈ। ਹਾਂ, ਤਕਲੀਫ ਇਸ ਗੱਲ ਦੀ ਜ਼ਰੂਰ ਹੋਈ ਹੈ ਕਿ ਜਿਨ੍ਹਾਂ ਦੇ ਹਾਲੇ ਚੂੜੇ ਵੀ ਨਹੀਂ ਸੀ ਉਤਰੇ, ਠੀਕ ਹੈ ਜੀ, ਉਹਨਾਂ ਦੀ ਮੰਗ ਦੇ ਸੰਧੂਰ ਉਤਰ ਗਏ। ਠੀਕ ਹੈ ਨਾ, ਜਿਹਨੂੰ ਪਤਾ ਹੀ ਹੈ ਨਹੀਂ, ਕਈਆਂ ਮਾਵਾਂ ਦੇ ਪੁੱਤ ਮਰ ਗਏ, ਕਈਆਂ ਜਨਾਨੀਆਂ ਦੇ ਖਸਮ ਮਰ ਗਏ, ਠੀਕ ਹੈ ਨਾ, ਬੱਚਿਆਂ ਦੇ ਪਿਓ ਮਰ ਗਏ, ਮਾਂ-ਬਾਪ ਮਰ ਗਏ, ਉਹ ਤਾਂ ਲਵਾਰਸ ਹੋ ਗਏ। ਠੀਕ ਹੈ, ਬਹੁਤ ਵੱਡਾ ਝਟਕਾ ਸਾਡਾ ਤੇ ਕੁੱਤਾ ਮਰ ਜੇ ਬੰਦਾ ਤਿੰਨ ਦਿਨ ਹੋਸ਼ ਨਹੀਂ ਆਉਂਦੀ।
ਜੀ
ਇੱਥੇ ਤਾਂ ਫੇਰ ਕਿਸੇ ਦਾ ਜੀ ਮਰਿਆ ਭਰਾਵਾ, ਤਕਲੀਫ ਤਾਂ ਹੋਊਗੀ। ਪਰ ਇਹ ਗੱਲ ਹੈ, ਗਰੰਟੀ ਵਾਲੀ ਗੱਲ ਆ ਕਿ ਭਾਰਤ ਅੱਜ ਤੱਕ ਜਿੱਤਦਾ ਆਇਆ, ਜਿੱਤਦਾ ਰਹੂਗਾ ਔਰ ਜਿੱਤਦਾ ਰਹਿਣਾ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਡੰਕ
ਕਿਉਂਕਿ ਇਹ ਜਿਹੜੀ ਕੌਮ ਹੈ ਸਰਦਾਰ ਭਗਤ ਸਿੰਘ ਹੋਣਾ ਦੀ ਕੌਮ ਹੈ, ਪੰਜਾਬ ਸਰਦਾਰ ਭਗਤ ਸਿੰਘ ਹੋਣਾ ਦਾ ਹੈ, ਤੇ ਇਹ ਡਰਦੇ ਨਹੀਂ। ਜੋ ਸਟਾਰਟਿੰਗ ਕੀਤੀ ਹੈ ਤੇ ਫਿਰ ਦੂਲ ਚੱਲਣ ਦੀ ਹਿੰਮਤ ਵੀ ਤਾਂ ਰੱਖਣ। ਵਪਾਰ ਹੋ ਗਿਆ, ਕੋਈ ਗੱਲ ਨਹੀਂ, ਹੋ ਗਿਆ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਡੰਕੇ ਦੇ ਚੋਟ ਦੇ ਉੱਤੇ ਇੱਕ ਗੱਲ ਕੀਤੀ ਜਾ ਰਹੀ ਹੈ ਵਪਾਰੀਆਂ ਵੱਲੋਂ ਕਿ ਜਿਹੜਾ ਜੰਗ ਛੜੀ ਹੈ ਤੇ ਡਟ ਕੇ ਸਾਹਮਣਾ ਕੀਤਾ ਜਾਊਗਾ ਤੇ ਜੇ ਖੜੇ ਹੋ ਤੇ ਖੜੇ ਰਹੋ। ਫਿਲਹਾਲ ਇਹਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ, ਦੁਕਾਨ ਕਰ ਰਹੇ ਆ, ਵਪਾਰ ਚੱਲਦਾ ਹੈ ਤੇ ਚੱਲਣ ਦਿਓ, ਜੇ ਨਹੀਂ ਚੱਲਦਾ ਤਾਂ ਵੀ ਕੋਈ ਗੱਲ ਨਹੀਂ, ਪਰ ਜਿਹੜਾ ਸਾਹਮਣਾ ਹੈ ਆਤੰਕਵਾਦ ਦੇ ਖਿਲਾਫ ਮੂੰਹ ਤੋੜ ਜਿਹੜਾ ਜਵਾਬ ਹੈ ਉਹ ਦਿੱਤਾ ਜਾਊਗਾ। ਫਿਲਹਾਲ ਮਾਰਕੀਟ ਦੇ ਵਿੱਚ ਜਿਹੜੀਆਂ ਦੁਕਾਨਾਂ ਨੇ ਉਹ ਦੁਕਾਨਾਂ ਜਿਹੜੀਆਂ ਪੂਰੀ ਤੌਰ ਤੋਂ ਜਿਹੜੀਆਂ ਖਾਲੀਆਂ ਨਜ਼ਰ ਆ ਰਹੀਆਂ ਨੇ। ਸੋ ਲੋਕ ਜਿਹੜੇ ਆਉਣ ਜਾਣ ਵਾਲੇ ਨੇ ਉਹਨਾਂ ਨੇ ਵੀ ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ, ਪਰ ਦੁਕਾਨਾਂ ਦੀ ਅਗਰ ਗੱਲ ਕਰੀਏ ਤੇ ਪੂਰੀ ਮਾਰਕੀਟ ਜਿਹੜੀ ਅੱਜ ਚੌੜੇ ਬਾਜ਼ਾਰ ਮੇਨ ਮਾਰਕੀਟ ਦੇ ਵਿੱਚ ਖੜੇ ਆ, ਜਿਸ ਮਾਰਕੀਟ ਦੇ ਵਿੱਚ ਦੇਖ ਸਕਦੇ ਹੋ ਕਿ ਹਾਲਾਤ ਜਿਹੜੇ ਨੇ ਕੀ ਬਣੇ ਹੋਏ ਨੇ। ਕਾਫੀ ਪੂਰੀ ਮਾਰਕੀਟ ਜਿਹੜੀ ਦਿਖਾ ਦਿੰਦੇ ਆ ਕਿ ਦੁਕਾਨਾਂ ਜਿਹੜੀਆਂ ਖੁੱਲੀਆਂ ਹੋਈਆਂ ਨੇ, ਪਰ ਮਾਰਕੀਟ ਦੇ ਵਿੱਚ ਦੁਕਾਨ ਦੇ ਅੰਦਰ ਗਾਹਕ ਜਿਹੜੇ ਜਾਂਦੇ ਹੋਏ ਨਜ਼ਰ ਨਹੀਂ ਆ ਰਹੇ। ਸੋ ਹੋਰ ਵੀ ਜਿਹੜੇ ਕੁਝ ਲੋਕ ਮੌਜੂਦ ਨੇ ਉਹਨਾਂ ਨੇ ਵੀ ਜਾਣਕਾਰੀ ਲੈਣੇ ਆਖਿਰਕਾਰ ਕੀ ਕਹਿਣਾ ਚਾਹੁੰਦੇ ਨੇ, ਕਿਉਂਕਿ ਇੱਕ ਪਾਸੇ ਜਿਹੜੇ ਕਾਫੀ ਹਾਲਾਤ ਜਿਹੜੇ ਨੇ ਕਿਤੇ ਨਾ ਕਿਤੇ ਕਾਫੀ ਬੱਤੋਂ ਬੱਤਰ ਬਣੇ ਹੋਏ ਨੇ। ਸੋ ਜਾਣਕਾਰੀ ਲੈਣ, ਕਿਉਂਕਿ ਉਮਰ ਦਰਾਜ਼ ਜਿਹੜੇ ਲੋਕ ਨੇ ਉਹਨਾਂ ਨੇ ਵੀ ਕਈ ਸਮਾਂ ਪਹਿਲਾਂ ਕੁਝ ਜੰਗ ਜਿਹੜੀ ਦੇਖੀਆਂ ਹੋਈਆਂ। ਅੰਕਲ ਜੀ, ਕੁਝ ਜੰਗ ਦੇਖੀਆਂ ਪਹਿਲਾਂ, ਉੱਨੀ ਸੌ ਇਕਹੱਤਰ ਵਾਲੀ ਜੰਗ ਦੇਖੀ ਹੈ?
ਦੇਖੀ ਹੈ ਜੀ,
ਹੂੰ ਕਿੱਦਾਂ ਦੀ ਹੁਣ ਕਿੱਦਾਂ ਦੇ ਹਾਲਾਤ ਬਣੇ ਨੇ
ਬਹੁਤ ਮਾੜੇ ਹਾਲਾਤ ਆ।
ਤੇ ਪਹਿਲਾਂ ਕਿੱਦਾਂ ਦਾ ਸੀ?
ਪਹਿਲਾਂ ਇਹਦੇ ਨਾਲੋਂ ਬੱਤਰ ਸੀਗੇ ਅਤੇ ਹੁਣ ਤਾਂ ਬਹੁਤ ਬੁਰਾ, ਰੋਟੀ ਦਾ ਵੀ ਬੁਰਾ ਹਾਲ ਆ, ਲੋਕਾਂ ਨੂੰ ਸੰਦੇ ਪਏ ਹੋ, ਦੇਖਦੇ ਆ ਤੁਸੀਂ ਮਾਰਕੀਟ 'ਚ। ਕੱਲ੍ਹ ਦਾ ਮਾੜਾ ਜਿਹਾ ਰੌਲਾ ਪਿਆ ਵੀ ਇਹ ਬੰਦ ਹੋਏਗਾ ਅਤੇ ਲਾਈਟ, ਅਤੇ ਉਹਦੇ ਨਾਲ ਇੰਨਾ ਕਿ ਗਾਹਕ ਬਿਲਕੁਲ ਹੀ ਖਤਮ ਹੋ ਗਿਆ, ਜਿਹੜਾ ਮਾੜਾ ਮੋਟਾ ਹੈ ਵੀ ਬਿਲਕੁਲ।
ਮਾਰਕੀਟ 'ਚ ਬਿਲਕੁਲ
ਕੱਲ੍ਹ ਦੀ ਕੱਲ੍ਹ ਦੀ ਬੋਹਣੀ ਨਹੀਂ ਕੋਈ ਹੋਈ।
ਕੋਈ ਪੌਣੀ ਨਹੀਂ ਕੀਤੀ ਜੀ।
ਬੋਣੀ ਕੀਤੀ ਨਹੀਂ ਬਾਜ਼ਾਰ ਦੇ ਵਿੱਚ, ਬਾਜ਼ਾਰ ਦੇ ਆਹ ਪੇਪਰ ਖਾਲੀ ਪਏ ਆ, ਖਰਚੇ ਜਾਮ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਕਾਪੀ ਕਿਸ ਤਰੀਕੇ ਖੋਲ ਕੇ ਦਿਖਾਈ ਜਾ ਰਹੀ ਹੈ। ਬਿਲਕੁਲ ਜੀ,
ਇਹ ਦੇਖੋ ਸੱਤ ਤਰੀਕ ਦਾ, ਇਹ ਅੱਠ ਤਰੀਕ ਹੈ ਜੀ, ਇੱਕ ਵੀ ਪੈਸਾ ਨਹੀਂ ਵਟਿਆ, ਕੋਈ ਪੁੱਛਣ ਵਾਲਾ ਹੀ ਨਹੀਂ ਆਇਆ ਵੀ ਆਏ ਕਾਹਦੇ ਵਾਸਤੇ ਆ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਹਾਲਾਤ ਕਿੱਦਾਂ ਦੇ ਬਣ ਚੁੱਕੇ ਨੇ ਮਾਰਕੀਟ ਦੇ ਵਿੱਚ। ਜਿਹੜੇ ਲੋਕ ਨੇ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਆਪਣੀ ਜਿਹੜੀ ਡੈਰੀਆਂ ਨੇ ਉਹਨਾਂ ਨੂੰ ਖੋਲ ਕੇ ਦਿਖਾਇਆ ਜਾ ਰਿਹਾ ਕਿ ਸੱਤ ਮਈ ਤੋਂ ਬਾਅਦ ਅੱਠ ਮਈ ਹੈ। ਸੋ ਜਿਹੜੇ ਹਾਲਾਤ ਨੇ ਉਹ ਕਿਸ ਤਰੀਕੇ ਦੇ ਬਣ ਚੁੱਕੇ ਨੇ, ਲੋਕਾਂ ਦੇ ਵਿੱਚ ਵੀ ਜਿਹੜਾ ਕਿਤੇ ਨਾ ਕਿਤੇ ਡਰ ਦਾ ਜਿਹੜਾ ਮਾਹੌਲ ਹੈ ਦੇਖਣ ਨੂੰ ਮਿਲ ਰਿਹਾ। ਸੋ ਕਿਤੇ ਨਾ ਕਿਤੇ ਲੋਕ ਜਿਹੜੇ ਡਰ ਰਹੇ ਨੇ, ਲੋਕ ਜਿਹੜੇ ਸਹਿਮੇ ਨੇ, ਸੋ ਕਿਉਂਕਿ ਕੰਮਕਾਰ ਜਿਹੜਾ ਕਾਫੀ ਤਰੀਕੇ ਜਿਹੜਾ ਠੱਪ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਇੱਕ ਪਾਸੇ ਮਾਰਕੀਟ ਦੇ ਵਿੱਚ ਹੀ ਗੱਲ ਕਰੀਏ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਬਲੈਕ ਆਊਟ ਜਿਹੜਾ ਕੀਤਾ ਜਾਊਗਾ, ਲਾਈਟਾਂ ਬੰਦ ਰਹਿਣਗੀਆਂ। ਤੇ ਪਰ ਪੰਜਾਬ ਦੇ Ludhiana ਸ਼ਹਿਰ ਦੀ ਗੱਲ ਕਰੀਏ ਤੇ Ludhiana ਜ਼ਿਲ੍ਹੇ ਦੇ ਵਿੱਚ ਜਿਹੜੀ ਲਾਈਟਾਂ ਦੀ ਅਗਰ ਗੱਲ ਕਰੀਏ ਤੇ ਉਹ ਜਿਹੜੀਆਂ ਸਿਟੀ ਦੇ ਵਿੱਚ ਨਹੀਂ ਬੰਦ ਸੀਗੀਆਂ, ਉਹ ਅ, ਕਈ ਪਿੰਡਾਂ ਦੇ ਵਿੱਚ ਬੰਦ ਸੀਗੀਆਂ, ਪਰ ਮਾਰਕੀਟ ਦੇ ਵਿੱਚ ਦੇ ਹਾਲਾਤ ਜਿਹੜੇ ਨੇ ਕਾਫੀ ਅ, ਬੱਤੋਂ ਬੱਤਰ ਬਣੇ ਹੋਏ ਨੇ। ਸੋ ਕਾਫੀ ਜ਼ਿਆਦਾ ਹਾਲਾਤ ਜਿਹੜੇ ਨੇ ਉਹ ਖੁੱਲ ਚੁੱਕੇ ਨੇ, ਕਿਉਂਕਿ ਮਾਰਕੀਟ ਦੇ ਵਿੱਚ ਗਾਹਕ ਜਿਹੜੇ ਨਹੀਂ ਆ ਰਹੇ ਨੇ, ਕਿਉਂਕਿ ਸੱਤ ਮਈ ਤੋਂ ਬਾਅਦ ਗਾਹਕਾਂ ਦਾ ਆਉਣਾ ਜਿਹੜਾ ਮਾਰਕੀਟ ਦੇ ਵਿੱਚ ਵੀ ਕਿਤੇ ਨਾ ਕਿਤੇ ਕਾਫੀ ਜ਼ਿਆਦਾ ਅ, ਕਮ ਹੋ ਚੁੱਕਿਆ, ਕਿਉਂਕਿ ਜਿਹੜੇ ਵੀ ਦੁਕਾਨਦਾਰ ਨੇ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ ਤੇ ਉਹਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਦੁਕਾਨ ਦੇ ਵਿੱਚ ਗਾਹਕ ਜਿਹੜਾ ਆਣਾ ਬੰਦ ਕਰ ਦਿੱਤਾ। ਸੋ ਅ, ਗਾਹਕਾਂ ਦਾ ਜਿਹੜਾ ਆਣਾ ਜਾਣਾ ਬਿਲਕੁਲ ਬੰਦ ਹੈ। ਅੰਕਲ ਜੀ ਹੁਣੇ ਵੀ ਖੜੇ ਨੇ ਕਾਫੀ ਦੇਰ ਤੋਂ। ਅੰਕਲ, ਅ, ਸਵੇਰ ਦੀ ਵਿਕਰੀ ਹੋਈ ਹੈ ਕੋਈ?
ਨਹੀਂ ਜੀ।
ਕੋਈ ਵਿਕਰੀ ਨਹੀਂ ਹੋਈ। ਕਿੰਨੀ ਦੇਰ ਪਹਿਲਾਂ ਖੋਲੀ ਸੀ ਦੁਕਾਨ ਸਵੇਰੇ?
ਗਿਆਰਾਂ ਵਜੇ ਦੇ ਖੜ੍ਹੇ ਆ।
ਉਸ ਤੋਂ ਬਾਅਦ ਹਲੇ ਕੁਝ ਨਹੀਂ ਹੋਇਆ। ਕੀ ਕਹਿਣਾ ਚਾਹੋਗੇ?
ਕੀ ਕਹਿਣਾ ਚਾਹਾਂਗੇ?
ਪੋਸਟਾਂ ਨਜ਼ਰ ਆ ਰਹੇ ਹੋ, ਇੱਕ ਪਾਸੇ ਜੰਗ ਛਿੜੀ ਹੋਈ ਹੈ।
ਬਾਜ਼ਾਰ ਹੈ ਹੀ ਨਹੀਂ, ਬਾਜ਼ਾਰ 'ਚ ਜਾਨ ਹੀ ਨਹੀਂ ਹੈਗੀ।
ਕੀ ਲੱਗਦਾ ਹੈ ਵੀ ਆਉਣ ਵਾਲੇ ਸਮੇਂ 'ਚ ਅਗਰ ਯੁੱਧ ਹੁੰਦਾ ਹੈ ਜਾਂ ਤੇ ਉਹ- ਕੀ ਅ, ਨੁਕਸਾਨ ਜਿਹੜਾ ਸਹਿਣਾ ਪੈ ਸਕਦਾ ਹੈ ਆਮ ਲੋਕਾਂ ਨੂੰ?
ਬਾਜ਼ਾਰ ਵਿੱਚ ਖਤਮ ਬਿਲਕੁਲ, ਬਾਜ਼ਾਰ ਹੈ ਹੀ ਨਹੀਂ। ਬਾਜ਼ਾਰ ਹੋਏਗਾ ਤਾਂ ਤਾਂ ਹੀ ਮਤਲਬ ਰੋ ਰੋਜੀ ਰੋਟੀ ਚੱਲੇਗੀ। ਜੇ ਬਾਜ਼ਾਰ ਹੈ ਹੀ ਨਹੀਂ ਤਾਂ ਬਿਲਕੁਲ ਕੀ ਕਰਾਂਗੇ? ਬੈਠੇ ਆਰਾਮ ਨਾਲ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਆਮ ਲੋਕਾਂ ਨੂੰ ਵੀ ਕਾਫੀ ਅ, ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਆਮ ਲੋਕ ਜਿਹੜੇ ਨੇ ਉਹ ਅ, ਜਿਹੜਾ ਦੇਖ ਸਕਦੇ ਹੋ ਕਿ ਉਹਨਾਂ ਦੇ ਹਾਲਾਤ ਜਿਹੜੇ ਕੀ ਬਣੇ ਹੋਏ ਨੇ, ਕਿਉਂਕਿ ਵਪਾਰੀਆਂ ਦੇ ਦੇਖ ਸਕਦੇ ਹੋ ਕਿ ਦੁਕਾਨਾਂ ਦੇ ਬਾਹਰ ਦੁਕਾਨ ਜਿਹੜੇ ਅ, ਦਾਰ ਜਿਹੜੇ ਬੈਠੇ ਹੋਏ ਨੇ, ਦੁਕਾਨ ਦੇ ਬਾਹਰ ਅ, ਕੁਰਸੀਆਂ ਢਾ ਕੇ ਬੈਠੇ ਨੇ, ਪਰ ਕੰਮਕਾਜ ਜਿਹੜਾ ਬਿਲਕੁਲ ਠੱਪ ਨਜ਼ਰ ਆ ਰਿਹਾ। ਮਾਰਕੀਟ ਵਿੱਚ ਅਗਰ ਹਰੇਕ ਦੀ ਗੱਲ ਕਰੀਏ ਤੇ ਹਰੇਕ ਨਾਲ ਗੱਲਬਾਤ ਕਰ ਰਹੇ, ਉਹਨਾਂ ਵੱਲੋਂ ਇਹੀ ਗੱਲ ਕਹੀ ਜਾ ਰਹੀ ਹੈ ਕਿ ਬਾਜ਼ਾਰ ਦਾ ਜਿਹੜਾ ਕੰਮ ਹੈ ਠੱਪ ਹੋ ਚੁੱਕਿਆ, ਕਿਉਂਕਿ ਲੋਕਾਂ ਦੇ ਵਿੱਚ ਜਿਹੜਾ ਡਰ ਦਾ ਮਾਹੌਲ ਜਿਹੜਾ ਦੇਖਣ ਨੂੰ ਮਿਲ ਰਿਹਾ। ਫਿਲਹਾਲ ਜੁੜੇ ਰਹੋ Ludhiana Live ਦੇ ਨਾਲ, ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।